ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਸਾਰੇ ਦੇਸ਼ ਦੇ ਵਿੱਚ ਕੇਂਦਰੀ ਟ੍ਰੇਡ ਯੂਨੀਅਨਾਂ ਅਤੇ ਸੈਂਟਰਲ ਫੈਡਰੇਸ਼ਨਸ ਦੇ ਸੱਦੇ ਦੇ ਉੱਤੇ ਤੇ ਦੇਸ਼ ਭਰ ਦੇ ਤਕਰੀਬਨ ਪੱਚੀ ਕਰੋੜ ਲੋਕਾਂ ਨੇ ਅੱਡ-ਅੱਡ ਢੰਗਾਂ ਨਾਲ ਹੜਤਾਲ ਦੇ ਵਿੱਚ ਹਿੱਸਾ ਲਿਆ ਤੇ ਦੇਸ਼ ਦੇ ਸਾਡੇ ਪੰਜਾਬ ਦੇ ਵਿੱਚ ਤਕਰੀਬਨ ਸਾਰੇ ਜ਼ਿਲ੍ਹਿਆਂ ਦੇ ਵਿੱਚ, ਹੋਰ ਬਹੁਤ ਸਾਰੇ ਹੈੱਡਕੁਆਟਰਾਂ ਦੇ ਉੱਤੇ ਕਾਫੀ ਭਰਵੇਂ ਮੁਜ਼ਾਹਰੇ ਵੀ ਹੋਏ ਕੇਂਦਰ ਸਰਕਾਰ ਦੀਆਂ ਇਹਨਾਂ ਮਜ਼ਦੂਰ ਕਿਸਾਨ ਵਿਰੋਧੀ ਨੀਤੀਆਂ ਦੇ ਖਿਲਾਫ। ਦੇਸ਼ ਭਰ ਦੇ ਬਾਕੀ ਹਿੱਸਿਆਂ ਦੇ ਵਿੱਚ ਵੀ ਬਹੁਤ ਅੱਛੀਆਂ ਇਸ ਦੇ ਬਾਰੇ ਖਬਰਾਂ ਆਈਆਂ ਨੇ। ਬਿਹਾਰ ਦੇ ਵਿੱਚ ਤਾਂ ਉੱਥੋਂ ਦੀ ਜਿਹੜੀ ਵਿਰੋਧੀ ਧਿਰਾਂ ਦਾ ਗੱਠਜੋੜ ਹੈ, ਉਸ ਨੇ ਉੱਥੇ ਹੋ ਰਹੀ ਚੋਣ ਪ੍ਰਕਿਰਿਆ ਦੇ ਬਾਰੇ 'ਚ ਵੀ ਬੰਦ ਦਾ ਸੱਦਾ ਦਿੱਤਾ ਹੋਇਆ ਸੀ। ਦੋਨੇ ਗੱਲਾਂ ਮਿਲ ਕੇ ਉੱਥੇ ਵੀ ਬਹੁਤ ਪ੍ਰਭਾਵਸ਼ਾਲੀ ਜਿਹੜਾ ਹੈ ਇਹ ਬੰਦ ਸਫਲ ਆਪਣਾ ਜਿਹੜੀ ਸਟ੍ਰਾਈਕ ਹੈ ਇਹ ਸਫਲ ਰਹੀ ਹੈ। ਤੇ ਦੂਜੇ ਬੰਨੇ ਜਿਹੜੀ ਬਿਹਾਰ ਦੀ ਗੱਲ ਹੈ, ਉਹਦੇ 'ਚ ਅੱਜ ਤਿੰਨ ਖਬਰਾਂ ਇੰਡੀਅਨ ਐਕਸਪ੍ਰੈਸ ਨੇ ਲਾਈਆਂ ਨੇ। ਇੱਕ ਤਾਂ ਇਹ ਲਾਇਆ ਵੀ ਵਿਚਾਰੇ ਜਿਹੜੇ ਬੀ ਐਲ ਓ ਨੇ, ਜਿਨ੍ਹਾਂ ਦੇ ਉੱਤੇ ਸਾਰੀ ਡਿਊਟੀ ਆ, ਉਹ ਮਾਰੇ ਮਾਰੇ ਕਰਦੇ ਫਿਰ ਰਹੇ ਹੈ ਤੇ ਇੱਕ ਬੀ ਐਲ ਓ ਦੇ ਨਾਲ ਸਵੇਰ ਤੋਂ ਸ਼ਾਮ ਤੱਕ ਪੱਤਰਕਾਰ ਰਹਿੰਦਾ ਵੀ ਉਹ ਕੀ ਕਰਦਾ, ਕਿਸ ਤਰ੍ਹਾਂ ਕਰਦਾ ਤੇ ਕਿੱਡਾ ਔਖਾ ਕੰਮ ਹੈ। ਇੱਕ ਤਾਂ ਉਹਨਾਂ ਦੀ ਜਿਹੜੀ ਨਾਰਮਲ ਡਿਊਟੀ ਹੈ ਉਹਦੇ ਤੋਂ ਡੇਢੀ ਡਿਊਟੀ ਉਹਨਾਂ ਨੂੰ ਕਰਨੀ ਪੈ ਰਹੀ ਹੈ ਤੇ ਉਹਨਾਂ ਦਾ ਸਾਥ ਜਿਹੜਾ ਇੰਟਰਨੈਟ ਹੈ ਉਹਦੀ ਸਪੀਡ ਨਹੀਂ ਦੇ ਰਹੀ। ਉਹਨਾਂ ਨੇ ਜਿਹੜੇ ਫਾਰਮ ਅਪਲੋਡ ਕਰਨੇ ਹੁੰਦੇ ਆ ਉਹ ਹੋ ਨਹੀਂ ਰਹੇ, ਜਿਹੜੇ ਦੇਣੇ ਹੁੰਦੇ ਆ ਉਹ ਨਹੀਂ ਹੁੰਦੇ, ਹੋਰ ਕਾਗਜ਼ਾਂ ਪੱਤਰਾਂ ਦੀ ਬਹੁਤ ਵੱਡੀ ਘਾਟ ਹੈ। ਇੱਕ ਤਾਂ ਇਹ ਖਬਰ। ਦੂਜੇ ਪਾਸੇ ਜਿਹੜੀ ਹੈ ਵੀ ਜਿਹੜੇ ਆਪਣੇ ਸਾਬਕਾ ਮੁੱਖ ਚੋਣ ਕਮਿਸ਼ਨਰ ਰਹੇ ਹੈ ਐਸ ਵਾਈ ਕੁਰੈਸ਼ੀ, ਉਹਨਾਂ ਦਾ ਲੇਖ ਹੈ। ਉਹਨਾਂ ਦਾ ਲੇਖ ਹੈ ਵੀ ਪਿਛਲੇ ਬਹੁਤ ਸਮਿਆਂ ਤੋਂ ਅਜਿਹਾ ਜਿਹੜਾ ਜਿਹਨੂੰ ਗਹਿਣ ਜਿਹੜਾ ਪੁਨਰ ਨਿਰੀਖਣ ਹੈ ਜਿਹੜੀਆਂ ਵੋਟਰ ਸੂਚੀਆਂ ਨੇ, ਉਹ ਪਹਿਲਾਂ ਵੀ ਹੁੰਦਾ ਰਿਹਾ, ਪਰ ਆਹ ਗੱਲ ਕਦੇ ਨਹੀਂ ਹੋਈ। ਉਹ ਜਿਹੜੀ ਪਹਿਲਾਂ ਸੂਚੀ ਬਣੀ ਹੋਈ ਹੈ ਉਸ ਨੂੰ ਦੇਖ ਕੇ ਤੇ ਘਰ ਘਰ ਲੋਕ ਜਾਂਦੇ ਹੈ ਤੇ ਦੁਬਾਰਾ ਦੇਖਦੇ ਆ, ਜਿਹੜੇ ਨਾਂ ਕੱਟਣ ਵਾਲੇ ਹੁੰਦੇ ਆ ਉਹਨਾਂ ਨੂੰ ਕੱਟ ਦਿੰਦੇ ਆ, ਜਿਹੜੇ ਨਵੇਂ ਪੈਣ ਵਾਲੇ ਹੁੰਦੇ ਆ ਪੈ ਜਾਂਦੇ ਆ। ਤੇ ਦੂਜੀ ਗੱਲ ਉਹਦੇ 'ਚ ਜਿਹੜੀ ਜ਼ਿੰਮੇਵਾਰੀ ਹੈ ਇਲੈਕਸ਼ਨ ਕਮਿਸ਼ਨ ਦੀ ਜ਼ਿੰਮੇਵਾਰੀ ਵੋਟ ਬਣਾਉਣਾ ਹੈ। ਜੇ ਕਿਸੇ ਨੂੰ ਇਤਰਾਜ਼ ਹੈ ਕਿ ਫਲਾਣੇ ਦੀ ਵੋਟ ਗਲਤ ਬਣ ਗਈ ਜਾਂ ਦੋ ਥਾਵਾਂ 'ਤੇ ਬਣੀ ਹੋਈ ਹੈ ਜਾਂ ਇਹ ਬਣਨ ਦੇ ਯੋਗ ਨਹੀਂ ਜਾਂ ਇਹ ਭਾਰਤ ਦਾ ਨਾਗਰਿਕ ਨਹੀਂ, ਉਹ ਸਿੱਧ ਕਰੇ ਜਿਹਨੇ ਓਬਜੈਕਸ਼ਨ ਲਾਇਆ, ਜਿਹੜਾ ਇਤਰਾਜ਼ ਲਾਉਣ ਵਾਲਾ ਹੈ। ਇਹ ਆਪਣੇ ਆਪ ਹੀ ਜਿਹੜੇ ਚੋਣ ਕਮਿਸ਼ਨ ਹੀ ਇਤਰਾਜ਼ ਲਾ ਦੇਵੇ ਤੇ ਉਹੀ ਇਹ ਕਰ ਲਵੇ, ਇਹ ਪਹਿਲੀ ਵਾਰ ਹੋਇਆ। ਇਹ ਬਹੁਤ ਹੀ ਮੰਦਭਾਗਾ ਹੈ, ਇਹ ਉਹਨਾਂ ਦਾ ਕਹਿਣਾ ਹੈ। ਉਹਨਾਂ ਦਾ ਹੋਰ ਵੀ ਕਹਿਣਾ ਹੈ ਕਿ ਚੋਣ ਕਮਿਸ਼ਨ ਨੇ ਤਾਂ ਪਹੁੰਚ ਕਰਕੇ ਜਿੱਥੇ ਜਿਹੜੇ ਅਪਹੁੰਚ ਲੋਕ ਹੈ, ਜਿਨ੍ਹਾਂ ਤੱਕ ਪਹੁੰਚੇ ਨਹੀਂ ਜਾ ਸਕਦਾ, ਉਹਨਾਂ ਦੀਆਂ ਵੀ ਵੋਟਾਂ ਬਣਾਈਆਂ ਨੇ ਤੇ ਕੋਸ਼ਿਸ਼ ਕੀਤੀ ਹੈ ਵੀ ਉਹ ਵੀ ਆਪਣੀ ਵੋਟ ਦੇ ਹੱਕ ਦਾ ਜਿਹੜਾ ਇਸਤੇਮਾਲ ਕਰ ਸਕਣ। ਉਹਨਾਂ ਨੇ ਉਦਾਹਰਨ ਦਿੱਤੀ ਹੈ ਵੀ ਇੰਦਰਾ ਪੁਆਇੰਟ ਹੈ ਸਾਡਾ ਸਮੁੰਦਰ ਦੇ ਵਿੱਚ, ਉਹ ਸਾਡੀ ਭਾਰਤ ਦੀ ਧਰਤੀ ਤੋਂ ਤਕਰੀਬਨ ਚੌਦਾਂ ਸੌ ਕਿਲੋਮੀਟਰ ਦੂਰ ਹੈ ਤੇ ਇੰਡੋਨੇਸ਼ੀਆ ਤੋਂ ਸਿਰਫ ਇੱਕ ਸੌ ਪੰਤਾਲੀ ਕਿਲੋਮੀਟਰ ਹੈ। ਉੱਥੇ ਵੀ ਅਸੀਂ ਅਜਿਹਾ ਹੀ ਬੂਥ ਬਣਾਉਂਦੇ ਹਾਂ ਜਿਹਾ ਜਿਹਾ ਦਿੱਲੀ 'ਚ ਬਣਦਾ ਹੈ। ਉੱਥੇ ਦੇ ਲੋਕ ਵੀ ਜਿਹੜੇ ਭਾਰਤੀ ਨਾਗਰਿਕ ਹੈ, ਉਹ ਵੀ ਆਪਣੇ ਵੋਟ ਦਾ ਇਸਤੇਮਾਲ ਕਰਦੇ ਹੈ। ਇਲੈਕਸ਼ਨ ਕਮਿਸ਼ਨ ਵੋਟਾਂ ਨੂੰ ਇਨਕਲੂਡ ਕਰਦਾ ਹੈ, ਸ਼ਾਮਲ ਕਰਦਾ ਹੈ, ਐਕਸਕਲੂਡ ਨਹੀਂ ਕਰਦਾ, ਕੱਢਦਾ ਨਹੀਂਗਾ, ਇਹ ਕੱਢਿਆ ਜਾ ਰਿਹਾ ਹੈ। ਦੂਜਾ ਉਹਨਾਂ ਨੇ ਇੱਕ ਉਦਾਹਰਨ ਹਿਮਾਚਲ ਪ੍ਰਦੇਸ਼ ਦੇ ਸ਼ਿਗਾਂਗ ਏਰੀਏ ਦੀ ਦਿੱਤੀ ਹੈ ਵੀ ਉੱਥੇ ਵਾਲ ਤੋਂ ਬਰੀਕ ਰਸਤਾ ਹੈ ਜਿਹੜਾ ਜਾਣਾ ਪੈਂਦਾ ਹੈ ਤੇ ਮਸ਼ੀਨਾਂ ਚੱਕ ਕੇ ਲੋਕ ਉੱਥੇ ਜਾਂਦੇ ਹੈ ਤੇ ਉੱਥੇ ਸਿਰਫ ਪੈਂਹਠ ਵੋਟਰ ਨੇ, ਉਹਨਾਂ ਪੈਂਹਠ ਵੋਟਰਾਂ ਵਾਸਤੇ ਵੀ ਉੱਥੇ ਬੂਥ ਬਣਾਇਆ ਹੋਇਆ ਹੈ ਤਾਂ ਕਿ ਕਿਸੇ ਨੂੰ ਵੀ ਵੋਟ ਪਾਉਣ ਦੇ ਅਧਿਕਾਰ ਤੋਂ ਰੱਖਿਆ ਨਾ ਜਾ ਸਕੇ। ਤੀਜੀ ਖਬਰ ਜਿਹੜੀ ਹੈ ਇੱਕ ਇਹ ਲਾਈ ਹੈ ਕਿ ਦਿੱਲੀ ਦੇ ਵਿੱਚ ਜਿਹੜੇ ਬਿਹਾਰ ਦੇ ਲੋਕ ਹੈ, ਜਦੋਂ ਉਹਨਾਂ ਕੋਲ ਕੁਝ ਪੱਤਰਕਾਰ ਗਏ ਹੈ ਇੰਡੀਅਨ ਐਕਸਪ੍ਰੈਸ ਵਾਲੇ, ਉਹਨਾਂ ਦੇ ਜਿਹੜੇ ਖਦਸ਼ੇ ਹੈ ਉਹ ਆਪਣੀ ਥਾਂ ਤੇ ਨੇ। ਉਹ ਕਹਿੰਦੇ ਐ ਵੀ ਸਾਥੋਂ ਗਾਹੇ ਬਗਾਹੇ ਇੱਧਰ ਉੱਧਰ ਤੁਰਿਆਂ ਫਿਰਦਿਆਂ ਅਕਸਰ ਮੰਗਿਆ ਜਾਂਦਾ, ਕਿੱਥੋਂ ਆਏ ਓਏ ਤੂੰ? ਅਸੀਂ ਦੱਸਦੇ ਹਾਂ ਜੀ ਬਿਹਾਰ ਤੋਂ ਹੈ। ਕੀ ਪ੍ਰੂਫ ਹੈ ਤੇਰੇ ਕੋਲ? ਅਸੀਂ ਕਹਿੰਦੇ ਜੀ ਸਾਡੇ ਕੋਲ ਆ ਵੋਟਰ ਕਾਰਡ ਹੈ। ਜਦੋਂ ਸਾਡੇ ਵੋਟਰ ਕਾਰਡ ਹੀ ਕੈਂਸਲ ਹੋ ਜਾਣੇ ਹੈ, ਸਾਡੇ ਕੋਲ ਕੋਈ ਅਜਿਹਾ ਅਧਿਕਾਰ ਹੀ ਨਹੀਂ ਰਹਿਣਾ, ਤਾਂ ਸਾਡੇ ਤੇ ਜ਼ੁਲਮ ਹੋਰ ਵਧਣੇ ਹੈ। ਸੋ ਇਹ ਇੱਕ ਉਹਨਾਂ ਦਾ ਵੀ ਖਦਸ਼ਾ ਹੈਗਾ। ਸੋ ਬਿਹਾਰ ਦੀ ਜਿਹੜੀ ਵੋਟਾਂ ਦੀ ਦੁਬਾਰਾ ਸੁਧਾਈ ਹੋ ਰਹੀ ਹੈ, ਇਹ ਬਹੁਤ ਹੀ ਮੰਦ ਭਾਵਨਾ ਨਾਲ ਹੋ ਰਹੀ ਲੱਗਦੀ ਹੈ ਤੇ ਇਹਦੇ 'ਚ ਬਹੁਤ ਮਾੜੇ ਸਿੱਟੇ ਨਿਕਲਣ ਦੇ ਚਾਂਸ ਹੈਗੇ ਹੈ। ਦੂਸਰਾ ਦੋਸਤੋ, ਗੁਜਰਾਤ ਦੇ ਵਿੱਚ ਇੱਕ ਪੁਲ ਡਿੱਗ ਗਿਆ। ਉੱਥੇ ਅਸੀਂ ਦੇਖ ਰਹੇ ਹਾਂ ਪੁਲ ਦੀਆਂ ਵੀਡੀਓਜ਼ ਵੀ ਆਈਆਂ ਨੇ, ਉਦੋਂ ਬਾਅਦ ਦੀਆਂ ਫੋਟੋਆਂ ਵੀ ਆਈਆਂ ਨੇ ਵੀ ਕਈ ਸਾਰੇ ਕੋਈ ਟਰੈਕਟਰ ਡਿੱਗਿਆ ਪਿਆ, ਕੋਈ ਕਾਰ ਡਿੱਗੀ ਪਈ ਹੈ, ਕੋਈ ਟਰੱਕ ਦਾ ਹਿੱਸਾ ਡਿੱਗਿਆ ਪਿਆ, ਕੋਈ ਹੋਰ ਹੈ ਤੇ ਬਾਰਾਂ ਲੋਕ ਦੱਸਿਆ ਜਾਂਦਾ ਵੀ ਮਾਰੇ ਗਏ। ਇਹ ਵੀ ਦੱਸਿਆ ਅੱਜ ਇੰਡੀਅਨ ਐਕਸਪ੍ਰੈਸ ਨੇ ਵੀ ਉੱਥੋਂ ਦਾ ਇੱਕ ਆਗੂ ਹੈ ਵਿਰੋਧੀ ਪਾਰਟੀ ਦਾ, ਮਿਸਟਰ ਪਰਮਾਰ, ਉਹਨੇ ਤਿੰਨ ਸਾਲ ਪਹਿਲਾਂ ਅਗਸਤ ਦੋ ਹਜ਼ਾਰ ਬਾਈ 'ਚ ਉੱਥੋਂ ਦੇ ਇਸ ਮਹਿਕਮੇ ਨੂੰ ਲਿਖਿਆ ਸੀ ਵੀ ਇਹ ਪੁਲ ਜਰਜਰ ਜਿਹਾ ਲੱਗਦਾ ਹੈ ਤੇ ਇਹਦੇ 'ਚ ਵਾਈਬ੍ਰੇਸ਼ਨਾਂ ਆਉਂਦੀਆਂ ਨੇ ਜਦੋਂ ਅਸੀਂ ਚੱਲਦੇ ਹਾਂ ਤੇ ਕੋਈ ਟ੍ਰੈਫਿਕ ਜਾਂਦੀ ਹੈ, ਵੀ ਇਹਦਾ ਦੇਖਿਆ ਜਾਵੇ, ਇਹਦੇ 'ਤੇ ਗੌਰ ਕੀਤੀ ਜਾਵੇ। ਉਹ ਚਿੱਠੀਆਂ ਸਾਰੀਆਂ ਥਾਵਾਂ 'ਤੇ ਘੁੰਮੀ ਕਿਉਂਕਿ ਬੜੀ ਗੰਭੀਰ ਗੱਲ ਸੀਗੀ। ਘੁੰਮਣ ਤੋਂ ਬਾਅਦ ਰਿਜ਼ਲਟ ਇਹ ਕੱਢਿਆ ਵੀ ਨਹੀਂ, ਇਹ ਤਾਂ ਉੱਤੋਂ ਜਿਹੀ ਹੈ, ਕੋਈ ਗੱਲ ਨਹੀਂ, ਬਹੁਤ ਵਧੀਆ ਉਹ ਪੁਲ, ਪਰ ਉਹ ਢਹਿ ਗਿਆ ਹੁਣ।
ਹੁਣ ਉਹ ਚਿੱਠੀ ਲੋਕਾਂ ਦੇ ਸਾਹਮਣੇ ਆ ਗਈ। ਇਹਦਾ ਮਤਲਬ ਹੈ ਅਧਿਕਾਰੀਆਂ ਦੀ ਜਾਣ ਬੁੱਝ ਕੇ ਕੀਤੀ ਗਈ ਅਣਗਹਿਲੀ ਹੈ। ਤਰਤਾਲੀ ਸਾਲ ਪੁਰਾਣਾ ਪੁਲ ਹੈ ਉਹ, ਅਤੇ ਉਹਦੇ 'ਚ ਜਿਹੜਾ ਹੈ ਉਹ ਇਸ ਤਰ੍ਹਾਂ ਨਾਲ ਡਿੱਗਦਾ ਹੈ। ਕਦੀ ਇਹ ਗੱਲ ਨਹੀਂ, ਪਿਛਲੇ ਤਿੰਨ ਚਾਰ ਸਾਲਾਂ ਦੇ ਵਿੱਚ ਤਕਰੀਬਨ ਸੱਤ ਪੁਲ ਹੈ ਜਿਹੜੇ ਗੁਜਰਾਤ ਦੇ ਵਿੱਚ ਡਿੱਗੇ ਆ, ਉਹਨਾਂ 'ਚੋਂ ਮੋਰਬੀ ਦਾ ਪੁਲ ਵੀ ਇੱਕ ਹੈਗਾ। ਉਹਨਾਂ ਸੱਤਾਂ ਦੀ ਡਿਟੇਲ ਵੀ ਇੰਡੀਅਨ ਐਕਸਪ੍ਰੈਸ ਨੇ ਲਾਈ ਹੈ। ਸੋ ਇਹ ਜਾਣੀ ਮੋਦੀ ਜੀ ਦੇ ਆਪਣੇ ਸੂਬੇ ਦੇ ਵਿੱਚ ਪੁਲਾਂ ਦੀ ਹਾਲਤ ਅਜਿਹੀ ਹੈ, ਪੈਸੇ ਹਾਲਾਂਕਿ ਬਹੁਤ ਦਿੱਤੇ ਜਾ ਰਹੇ ਹੈ, ਪਰ ਪਤਾ ਨਹੀਂ ਕਿਉਂ ਕਈ ਵਾਰ ਆਪਾਂ ਕੁਦਰਤ ਦਾ ਭਾਣਾ ਮੰਨ ਕੇ ਚੁੱਪ ਕਰ ਜਾਂਦੇ ਹਾਂ, ਪਰ ਦੇਖਣਾ ਪਊ ਵੀ ਕੁਦਰਤ ਦੇ ਭਾਣੇ ਤੋਂ ਇਲਾਵਾ ਇਹਦੇ 'ਚ ਮਨੁੱਖ ਨੇ ਕਿਹੜਾ ਭਾਣਾ ਵਰਤਾਇਆ, ਕਿਉਂ ਵਰਤਾਇਆ, ਇਹਨੂੰ ਥੋੜ੍ਹਾ ਜਿਹਾ ਹੋਰ ਗਹਿਰਾਈ ਤੱਕ ਦੇਖਣ ਦੀ ਲੋੜ ਹੈ। ਤੀਸਰੀ ਗੱਲ ਦੋਸਤੋ, ਸ਼ਿੰਦੇ ਸੈਨਾ ਜਿਹੜੀ ਹੈਗੀ ਹੈ, ਸ਼ਿਵ ਸੈਨਾ ਸ਼ਿੰਦੇ ਵਾਲੀ, ਉਹਦਾ ਇੱਕ ਐਮ ਐਲ ਏ ਹੈ ਸੰਜੇ ਗਾਇਕਵਾੜ। ਉਹਦੀ ਕੱਲ੍ਹ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਿ ਉਹਨੇ ਤੇੜ 'ਤੇ ਇੱਕ ਤੌਲੀਆ ਲਪੇਟਿਆ ਹੋਇਆ, ਉੱਤੇ ਇੱਕ ਬਨੈਣ ਪਾਈ ਹੋਈ ਹੈ ਅਤੇ ਉੱਥੇ ਦਾ ਜਿਹੜਾ ਐਮ ਐਲ ਏ ਹੋਸਟਲ ਦੀ ਕੰਟੀਨ ਹੈ ਉਸ ਦੇ ਕਿਸੇ ਮੁਲਾਜ਼ਮ ਨੂੰ ਦਹਿ ਤੇਰੇ ਦੀ ਦਹਿ ਤੇਰੇ ਦੀ ਕੁੱਟ ਰਿਹਾ, ਅਤੇ ਉਹਦੇ ਜਿਹੜੇ ਸਪੋਰਟਰ ਨੇ ਉਹ ਵੀ ਇਹ ਆਪਣਾ ਧਰਮ ਸਮਝਦੇ ਹੋਏ ਉਹ ਵੀ ਆਪਣੀਆਂ ਨਾਲ ਇਸ ਸੇਵਾ ਦੇ ਵਿੱਚ ਯੋਗਦਾਨ ਪਾਉਂਦੇ ਹੈ। ਅਤੇ ਉਹ ਵਾਇਰਲ ਹੋਣ ਤੋਂ ਬਾਅਦ ਮੁੱਖ ਮੰਤਰੀ ਨੂੰ ਪੁੱਛਿਆ, ਮੁੱਖ ਮੰਤਰੀ ਨੇ ਕਿਹਾ ਵੀ ਬਹੁਤ ਮਾੜੀ ਗੱਲ ਹੈ, ਇਹ ਤਾਂ ਨਿੰਦਣਯੋਗ ਹੈ। ਉਪ ਮੁੱਖ ਮੰਤਰੀ ਨੂੰ ਪੁੱਛਿਆ, ਉਹਨਾਂ ਦੀ ਪਾਰਟੀ ਦੇ ਲੀਡਰ ਨੂੰ, ਉਹ ਵੀ ਕਹਿੰਦਾ ਵੀ ਠੀਕ ਗਲਤ ਨਹੀਂ ਹੈ, ਗਲਤ ਹੈ ਇਹ। ਪਰ ਜਦੋਂ ਉਹਨੂੰ ਪੁੱਛਿਆ, ਕਹਿੰਦਾ ਮੈਨੂੰ ਕੋਈ ਅਫਸੋਸ ਨਹੀਂ ਇਸ ਗੱਲ ਦਾ, ਮੈਂ ਗਾਂਹ ਤੋਂ ਵੀ ਇਹੀ ਕਰੂੰਗਾ। ਜੇ ਕੋਈ ਬੰਦਿਆਂ ਨੂੰ ਜਿਹੜੀ ਸਾਡੀ ਡੈਮੋਕ੍ਰੈਟਿਕ ਭਾਸ਼ਾ ਉਹ ਸਮਝ ਨਹੀਂ ਆਉਂਦੀ ਤਾਂ ਉਹਨਾਂ ਨੂੰ ਆਹੀ ਭਾਸ਼ਾ ਆਉਂਦੀ ਹੈ ਅਤੇ ਮੈਂ ਇਹੀ ਕਰੂੰਗਾ। ਅਤੇ ਉਹਦੇ ਉੱਤੇ ਨਾ ਮੁੱਖ ਮੰਤਰੀ ਅਤੇ ਨਾ ਉਹਨਾਂ ਦੀ ਪਾਰਟੀ ਦਾ ਲੀਡਰ ਡਿਪਟੀ ਮੁੱਖ ਮੰਤਰੀ ਕੋਈ ਐਕਸ਼ਨ ਨਹੀਂ ਲੈਂਦਾ। ਇਸ ਦੇ ਬਾਵਜੂਦ ਵੀ ਹੋਰ ਦੱਸ ਦਈਏ, ਉਹਨੇ ਪਿਛਲੇ ਸਾਲ ਇੱਕ ਬਿਆਨ ਦਿੱਤਾ ਸੀ ਵੀ ਜਿਹੜਾ ਬੰਦਾ ਰਾਹੁਲ ਗਾਂਧੀ ਦੀ ਜ਼ੁਬਾਨ ਕੱਟ ਕੇ ਲੈ ਕੇ ਆਊਗਾ ਉਹਨੂੰ ਮੈਂ ਇਨਾਮ ਦੇਊਂਗਾ। ਹੋਰ ਸੁਣੋ, ਉਹਨੇ ਇੱਕ ਵਾਰੀ ਇਹ ਬਿਆਨ ਦਿੱਤਾ ਵੀ ਉੱਨੀ ਸੌ ਸਤਾਸੀ 'ਚ ਮੈਂ ਇੱਕ ਸ਼ੇਰ ਮਾਰਿਆ ਸੀਗਾ ਅਤੇ ਉਹ ਜਿਹੜਾ ਸ਼ੇਰ ਮੈਂ ਮਾਰਿਆ ਸੀ ਉਹਦਾ ਜਿਹੜਾ ਦੰਦ ਹੈ ਉਹ ਮੈਂ ਆਪਣੇ ਗਲ ਦੇ ਵਿੱਚ ਆ ਜਿਹੜਾ ਲੋਕਟ ਬਣਾਇਆ ਹੁੰਦਾ ਉਹਦੇ 'ਚ ਪਾ ਰੱਖਿਆ, ਅਤੇ ਉਹਦੇ 'ਤੇ ਕੇਸ ਦਰਜ ਹੋਇਆ ਸੀ ਵਾਈਲਡ ਲਾਈਫ ਐਕਟ ਦੇ ਅਧੀਨ। ਐਕਸ਼ਨ ਕੋਈ ਨਹੀਂ ਲਿਆ ਗਿਆ ਕਿਉਂਕਿ ਰਾਜ ਕਰਦੀ ਧਿਰ ਦਾ ਐਮ ਐਲ ਏ ਹੈ। ਸੋ ਅਜਿਹੀ ਗੁੰਡਾਗਰਦੀ ਜਦੋਂ ਮੈਂ ਐਮ ਐਲ ਏ ਕਰਨਗੇ ਤਾਂ ਉਹ ਆਮ ਲੋਕਾਂ ਤੋਂ ਕੀ ਆਸ ਕਰਦੇ ਹੈ। ਸੋ ਅਗਲੀ ਗੱਲ ਦੋਸਤੋ ਤੁਹਾਡੇ ਸਾਹਮਣੇ ਜਿਹੜੀ ਲਿਆਉਣੀ ਹੈ ਉਹ ਹੈਗੀ ਹੈ ਕਾਂਵੜੀਆਂ ਦੀ। ਕਾਂਵੜੀਆਂ ਕਾਂਵੜ ਯਾਤਰਾ ਚੱਲ ਰਹੀ ਹੈ, ਧਾਰਮਿਕ ਗੱਲ ਹੈ, ਆਪਾਂ ਨੂੰ ਕਿਸੇ ਨੂੰ ਕੀ ਇਤਰਾਜ਼ ਹੋ ਸਕਦਾ ਉਹਨਾਂ 'ਤੇ, ਪਰ ਉਹਦੇ 'ਚ ਦੋ ਕਿਸਮ ਦੇ ਇਤਰਾਜ਼ ਹੈ। ਇੱਕ ਕਿਸਮ ਦਾ ਇਤਰਾਜ਼ ਤਾਂ ਕਈ ਥਾਵਾਂ ਦੇ ਉੱਤੇ ਕਦੇ-ਕਦੇ ਕਾਂਵੜੀਏ ਜਿਹੜੇ ਆ ਉਹ ਗੁੰਡਾਗਰਦੀ ਕਰਦੇ ਹੈ। ਕੱਲ੍ਹ ਵੀ ਅਜਿਹੀ ਇੱਕ ਗੁੰਡਾਗਰਦੀ ਹੋਈ ਹੈ ਕਿ ਉਹਨਾਂ ਨੇ ਮੁਜ਼ੱਫਰਨਗਰ ਜ਼ਿਲ੍ਹੇ ਦੇ ਵਿੱਚ ਜਿਹੜਾ ਹੈ ਕਿਸੇ ਢਾਬੇ 'ਤੇ ਖਾਣਾ ਖਾਧਾ, ਢਾਬੇ ਦਾ ਨਾਂ ਵੀ ਬੜਾ ਖੂਬਸੂਰਤ ਹੈ, ਹਰਿਆਣੇ ਦੇ ਸੀ ਉਹ ਕਾਂਵੜੀਏ, ਅਤੇ ਉਹਦਾ ਨਾਂ ਹੈ ਤਾਊ ਹੁੱਕੇ ਵਾਲਾ ਹਰਿਆਣਵੀ ਟੂਰਿਸਟ ਢਾਬਾ। ਉਸ ਹਰਿਆਣਵੀ ਤਾਊ ਦੇ ਹੁੱਕੇ ਵਾਲੇ ਢਾਬੇ ਦੇ ਉੱਤੇ ਉਹਨਾਂ ਨੇ ਲੰਗਰ ਪਾਣੀ ਛਕਿਆ। ਛਕਣ ਤੋਂ ਬਾਅਦ ਉਹ ਕਹਿੰਦੇ ਵੀ ਤੁਸੀਂ ਤਾਂ ਸਾਡਾ ਧਰਮ ਭ੍ਰਿਸ਼ਟ ਕਰਤਾ, ਸਾਨੂੰ ਦੱਸਿਆ ਨਹੀਂ ਵੀ ਤੁਸੀਂ ਤਾਂ ਇਹਦੇ 'ਚ ਜਿਹੜਾ ਹੈਗਾ ਪਿਆਜ਼ ਅਤੇ ਲਸਣ ਪਾਇਆ ਹੋਇਆ ਸੀਗਾ, ਸਾਡਾ ਤਾਂ ਧਰਮ ਭ੍ਰਿਸ਼ਟ ਹੋ ਗਿਆ। ਉਹਨਾਂ ਦੀ ਕੁੱਟਮਾਰ ਕਰਤੀ, ਭੰਨ ਤੋੜ ਕਰਤੀ, ਚੀਜ਼ਾਂ ਤੋੜਤੀਆਂ, ਬਿੱਲ ਦੇਣ ਦੀ ਬਜਾਏ ਉਹਨਾਂ ਦਾ ਸਮਾਨ ਤੋੜੇ। ਪੁਲਿਸ ਆ ਗਈ, ਪੁਲਿਸ ਨੇ ਕੋਈ ਕੇਸ ਨਹੀਂ ਦਰਜ ਕੀਤਾ, ਉਹਨਾਂ ਬੰਦਿਆਂ ਨੂੰ ਤੋਰਤਾ ਵੀ ਜਾਓ ਤੁਸੀਂ। ਅਤੇ ਉਹ ਢਾਬੇ ਵਾਲੇ ਵੀ ਡਰਦੇ ਮਾਰੇ ਵੀ ਚਲੋ ਜਿੰਨਾ ਨੁਕਸਾਨ ਹੋ ਗਿਆ ਹੋ ਗਿਆ, ਹੁਣ ਅਗਾਂਹ ਤੋਂ ਹੋਰ ਨੁਕਸਾਨ ਨਾ ਹੋਵੇ, ਉਹ ਵੀ ਚੁੱਪ ਹੈ। ਇਹ ਇੱਕ ਇੱਕ ਉਦਾਹਰਨ ਹੈ। ਦੂਜੀ ਜਿਹੜੀ ਹੈ ਉੱਥੇ, ਕਿਉਂਕਿ ਯੂਪੀ ਦੀ ਸਰਕਾਰ ਨੇ ਪਿਛਲੇ ਵਾਰੀ ਲਾਇਆ ਸੀ ਵੀ ਉਹ ਸਾਰੇ ਜਣੇ ਆਪਣੇ ਆਪਣੇ 'ਤੇ ਨਾਂ ਲਿਖਣ, ਆਪਣੇ ਮਾਲਕ ਦਾ ਨਾਂ ਵੀ ਲਿਖਣ, ਆਪਣੀ ਦੁਕਾਨ ਦਾ ਨਾਂ ਅਤੇ ਮਾਲਕ ਦਾ ਨਾਂ ਦੋਵੇਂ ਲਿਖਣ, ਤਾਂ ਕਿ ਪਤਾ ਲੱਗੇ ਵੀ ਕੌਣ ਕਿਹਦੀ ਹੈ, ਮੁਸਲਮਾਨਾਂ ਦੀ ਹੈ। ਉਹਦੇ 'ਤੇ ਸੁਪਰੀਮ ਕੋਰਟ ਨੇ ਰੋਕ ਲਾਤੀ ਸੀ। ਐਤਕੀ ਇਹਨਾਂ ਨੇ ਕੱਢ ਲਿਆ ਵੀ ਕਿਊ ਆਰ ਕੋਡ ਲਾਓ ਬਈ, ਤੁਸੀਂ ਆਪਣਾ ਦੁਕਾਨ ਦਾ ਨਾਂ ਲਿਖੋ ਅਤੇ ਕਿਊ ਆਰ ਕੋਡ ਲਾਓ। ਉਹ ਕਿਊ ਆਰ ਕੋਡ ਦੇ ਵਿੱਚ ਸਾਰੀ ਜਾਣਕਾਰੀ ਹੈ ਵੀ ਇਹਦਾ ਮਾਲਕ ਕੌਣ ਹੈ, ਹਿੰਦੂ ਹੈ ਕਿ ਮੁਸਲਮਾਨ ਹੈ। ਉਸ ਕਿਊ ਆਰ ਕੋਡ ਨੂੰ ਕਰਕੇ ਇੱਕ ਸਵਾਮੀ ਜਸ਼ਵੀਰ ਸਾਹਿਬ ਨੇ, ਉਹ ਵੀ ਬੜਾ ਜਸ਼ ਖੱਟ ਰਹੇ ਹੈ, ਉਹਨੂੰ ਯੂਪੀ ਸਰਕਾਰ ਦੀ ਜਿਹੜੀ ਹੈ ਉਹ ਉਹਨਾਂ ਦੇ ਸੁਰੱਖਿਆ ਗਾਰਡ ਮਿਲੇ ਹੋਏ ਹੈ, ਉਹ ਉਹਨਾਂ ਦੀ ਜਾਨ ਮਾਲ ਦੀ ਰਾਖੀ ਕਰਦੇ ਆ ਉਹ। ਅਤੇ ਉਹ ਜਿਹੜਾ ਹੈ ਉਹ ਦ ਦਬਕੇ ਮਾਰ ਰਿਹਾ ਵੀ ਜਿਹੜਾ ਗੈਰ ਸਨਾਤਨੀ ਕਰਮ ਧੰਦਾ ਹੁੰਦਾ ਇਸ ਕਾਂਵੜ ਯਾਤਰਾ ਦੇ ਰਾਹ 'ਚ, ਇਹ ਅਸੀਂ ਹੋਣ ਨਹੀਂ ਦਿਆਂਗੇ, ਗੈਰ ਸਨਾਤਨੀ ਲੋਕ ਇੱਥੇ ਨੇੜੇ ਨਹੀਂ ਦਿਸਣੇ ਚਾਹੀਦੇ। ਅਤੇ ਜਿਹੜਾ ਕਿਊ ਆਰ ਕੋਡ ਅਸੀਂ ਲੈ ਰਹੇ ਹਾਂ ਅਤੇ ਜਿਹੜੇ ਬੰਦੇ ਹਿੰਦੂ ਹੈ ਉਹਨਾਂ ਦਾ ਅਸੀਂ ਦੱਸ ਰਹੇ ਹਾਂ ਅਤੇ ਲੋਕਾਂ ਨੂੰ ਕਹਿ ਰਹੇ ਹਾਂ ਵੀ ਇੱਥੋਂ ਖਾਓ, ਉਹਨਾਂ ਦੇ ਅਸੀਂ ਆਪਣੇ ਇੱਕ ਫਲੈਗ ਲਾ ਰਹੇ ਹਾਂ, ਝੰਡਾ ਲਾ ਰਹੇ ਹਾਂ ਆਪਣਾ ਜਿਹੜਾ ਹੈਗਾ ਕੇਸਰੀ ਝੰਡਾ ਵਿੱਚ ਨਿਸ਼ਾਨ ਪਾ ਕੇ, ਅਤੇ ਉਹ ਉੱਥੋਂ ਹੀ ਖਾਓ ਅਤੇ ਦੂਜਿਆਂ ਤੋਂ ਨਾ ਖਾਓ। ਉਹ ਜਾਣੀ ਇਹ ਪਛਾਣ ਕਰਨ ਦਾ ਇੱਕ ਤਰੀਕਾ ਕੱਢ ਲਿਆ। ਨਿਰੀ ਗੁੰਡਾਗਰਦੀ, ਸਰਕਾਰੀ ਸਪਾਂਸਰਡ ਗੁੰਡਾਗਰਦੀ ਹੈ ਅਤੇ ਇਹ ਰੁਕਣੀ ਚਾਹੀਦੀ ਹੈ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।